ਜੋ ਅਧਿਆਪਕਾਂ ਨਾਲ ਜਿਹੜੀ ਆਪ ਦੀ ਜਾਇਜ਼ ਮੰਗਾਂ ਲੈ ਕੇ ਇੱਕ ਲੋਕਤੰਤਰ 'ਚ ਸੰਵਿਧਾਨਿਕ ਤਰੀਕੇ ਨਾਲ ਸ਼ਾਂਤਮਈ ਆਪ ਦੀ ਮੰਗਾਂ ਮਨਾਉਣ ਜਿਹੜਾ ਪ੍ਰੋਟੈਸਟ ਕਰ ਰਹੇ ਸੀ, ਧਰਨਾ ਕਰ ਰਹੇ ਸੀ, ਉਹਨਾਂ ਨੂੰ ਅਨਪ੍ਰੋਵੋਕਡ ਤਰੀਕੇ ਨਾਲ ਬਗੈਰ ਕਿਸੇ ਕਾਰਨਾਂ ਦੇ ਉਹਨਾਂ ਦੇ ਨਾਲ ਉਹਨਾਂ ਤੇ ਲਾਠੀ ਚਾਰਜ ਕਰਨਾ, ਉਹਨਾਂ ਤੇ ਪਾਣੀ ਮਾਰਨਾ, ਉੱਤੋਂ ਜਿਹੜੀ ਸਾਡੀਆਂ ਧੀਆਂ ਭੈਣਾਂ ਟੀਚਰ ਸਾਹਿਬਾਨਾਂ ਸਨ ਉਹਨਾਂ ਨੂੰ ਪੁਲਿਸ ਮੁਲਾਜ਼ਮ ਜਿਹੜੇ ਮੇਲ ਮੁਲਾਜ਼ਮ ਹੈ ਉਹਨਾਂ ਵੱਲੋਂ ਮੈਨ ਹੈਂਡਲ ਕਰਨਾ, ਉਹਦੇ ਖਿਲਾਫ ਅੱਜ ਅਸੀਂ ਉਹਨਾਂ ਦੀ ਆਵਾਜ਼ ਲੈ ਕੇ ਵਿਧਾਨ ਸਭਾ 'ਚ ਆਏ ਸੀ। ਤੇ ਜਿਵੇਂ ਪਰਮਿੰਦਰ ਜੀ ਨੇ ਕਿਹਾ ਕਿ ਸਪੀਕਰ ਸਾਹਿਬ ਨੇ ਇਹਨੂੰ ਰਿਜੈਕਟ ਕਰਨ ਦਾ ਕਾਰਨ ਇਕਸਠ ਐਕਸ ਇੱਕ ਰੂਲ ਅਧੀਨ ਹੈ ਕਿ ਇਹ ਆਮ ਕਾਨੂੰਨ ਵਿਵਸਥਾ ਦਾ ਮਾਮਲਾ ਸੀ, ਆਮ ਕਾਨੂੰਨ, ਨਾਰਮਲ ਸਿਚੁਏਸ਼ਨ। ਜਿਹੜੇ ਮੁੱਖ ਮੰਤਰੀ ਦੇ ਜ਼ਿਲ੍ਹੇ 'ਚ ਸੱਤ ਅੱਠ ਹਜ਼ਾਰ ਤੋਂ ਵੀ ਵੱਧ, ਕੋਈ ਵੀਹ ਹਜ਼ਾਰ ਕਹਿੰਦਾ, ਕੋਈ ਦਸ ਹਜ਼ਾਰ ਕਹਿੰਦਾ, ਸਾਡੇ ਟੀਚਰ ਸਾਹਿਬਾਨ ਜਿਨ੍ਹਾਂ ਨੂੰ ਗੁਰੂ ਦਾ ਦਰਜਾ, ਜਿਹਦਾ ਸਤਿਕਾਰ ਦੇਣਾ ਸਾਨੂੰ ਇਹ ਗੱਲ ਬਜ਼ੁਰਗਾਂ ਨੇ, ਵੱਡ ਵਡੇਰਿਆਂ ਨੇ ਸਿਖਾਈ ਹੈ, ਤੇ ਉਹਨਾਂ ਨਾਲ ਇਸ ਤਰੀਕੇ ਦੀ ਬਦਸਲੂਕੀ ਹੋਈ। ਇਨਸਟੈਡ ਆਫ ਉਹਨਾਂ ਦੀ ਗੱਲ ਜਾਇਜ਼ ਮੰਗ ਸੁਣਨ ਦੀ ਜਗ੍ਹਾ ਉਹਨਾਂ ਨਾਲ ਵਾਅਦਾ ਸੀ ਕਿ ਤੁਹਾਨੂੰ ਪੱਕੇ ਕਰ ਦਿੱਤਾ ਜਾਊਗਾ, ਤੁਹਾਡੀਆਂ ਮੰਗਾਂ ਮੰਨ ਲਈਆਂ ਜਾਣਗੀਆਂ, ਮਗਰ ਅਸਲੀਅਤ ਇਹ ਆਈ ਕਿ ਉਹਨਾਂ ਤੇ ਪਰਚਾ ਹੋ ਗਿਆ ਤੇ ਪਰਚਾ ਹੋ ਕੇ ਅੱਜ ਉਹ ਉਹਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ। ਉਹਦੇ ਖਿਲਾਫ ਅਸੀਂ ਅੱਜ ਆਪ ਦਾ ਪ੍ਰੋਟੈਸਟ ਕੀਤਾ।
ਸਰ, उनमें महिलाएं
ਔਰ ਅੱਜ ਸਾਡੀ ਮੰਗ ਹੈ ਕਿ ਜਿਨ੍ਹਾਂ ਨੇ ਲੇਡੀਜ਼ ਨਾਲ ਮਿਸਬਿਹੇਵ ਕੀਤਾ ਉਹਨਾਂ ਦੇ ਖਿਲਾਫ ਪਰਚਾ ਦਰਜ ਹੋਵੇ, ਐਕਸ਼ਨ ਹੋਵੇ, ਤੇ ਸਾਰੇ ਟੀਚਰ ਸਾਹਿਬਾਨਾਂ ਦੇ ਜਿੱਥੇ ਮੰਗਾਂ ਮੰਨੀਆਂ ਜਾਣ ਉੱਥੇ ਹੀ ਉਹਨਾਂ ਦੇ ਜਿਹੜੇ ਕੇਸ ਦਰਜ ਹੋਏ ਆ ਉਹ ਕੈਂਸਲ ਹੋਣ। Thank you.
ਇਹ ਰੱਖਿਓ ਭਾਜੀ।
ਤੁਸੀਂ ਕਰੋ।
ਨਹੀਂ, ਇਹ ਪੰਜਾਬੀ ਚਾਹੁੰਦੇ?
Punjabi, Punjabi, Punjabi.
ਇੱਕ ਵਾਰ ਨਾਰੇ ਲਾ ਦਿਓ, ਅਸੀਂ ਸਾਈਡ ਤੇ ਹੋ ਜਾਣਾ। ਇੱਕ ਵਾਰ ਨਾਰੇ ਲਾ ਦਿਓ, ਇੱਕ ਵਾਰ ਨਾਰੇ ਲਾ ਦਿਓ।
ਇੱਕ ਮਿੰਟ ਖੜ।
ਨਾਰੇ ਲਾ ਦੋ, ਨਾਰੇ ਲਾ ਦੋ।
Punjab ਸਰਕਾਰ ਮੁਰਦਾਬਾਦ। ਅਧਿਆਪਕਾਂ ਨਾਲ ਧੱਕੇਸ਼ਾਹੀ ਬੰਦ ਕਰੋ। ਅਧਿਆਪਕਾਂ ਦੀ ਜਾਇਜ਼ ਮੰਗਾਂ ਪ੍ਰਵਾਨ ਕਰੋ।
ਯਾਰ ਪ੍ਰਿੰਟ ਹੋ ਗਿਆ।
ਧੀਆਂ ਭੈਣਾਂ ਦਾ ਸਤਿਕਾਰ ਹੋਵੇ।
ਇੱਕ ਮਿੰਟ, ਇੱਕ ਮਿੰਟ, ਪ੍ਰਿੰਟ ਹੋ ਗਿਆ ਆ ਯਾਰ।
ਕੀ ਕਰੀ ਜਾਂਦੇ ਯਾਰ?
ਹੈਗਾ ਹੈਗਾ।
ਖੜ ਜਾ ਯਾਰ, ਤੁਸੀਂ ਕੈਮਰਾ ਨਾ ਅੱਗੇ ਅੱਗੇ ਆਓ।
ਮਾਈਕ ਔਨ ਕਰੀ ਮੇਰਾ ਡੇਲੀ ਪੋਸਟ।
आज तक माइक गिर गया आपका।
ਉਹ ਪਿਆ ਥੱਲੇ, ਉਹ ਗਿਰਨ ਲੱਗਿਆ।
ਕੱਲ ਤੱਕ ਤਾਂ ਠੀਕ ਸੀ।
ਹੋ ਗਿਆ।
बस ठीक है, आप खुले हो जाओ।
ਕਰੋ ਜੀ।
ਪਿੱਛੇ ਹੋ ਜਾਓ, ਪਿੱਛੇ ਹੋ ਜਾਓ। ਹਾਂਜੀ ਹਾਂਜੀ ਹਾਂਜੀ।
Done done.
ਅੱਜ ਸਮੂਹਕ ਤੌਰ ਤੇ ਸ਼੍ਰੋਮਣੀ Akali Dal ਤੇ ਭਾਰਤੀ ਜਨਤਾ ਪਾਰਟੀ ਦੇ ਸਾਰੇ ਵਿਧਾਇਕਾਂ ਵੱਲੋਂ ਕੰਮ ਰੋਕੋ ਇੱਕ ਮਤਾ ਲਿਆਂਦਾ ਗਿਆ ਸੀ। ਉਹਦਾ ਸੰਬੰਧ ਜੋ ਅਧਿਆਪਕਾਂ ਦੇ ਨਾਲ ਕੁਝ ਦਿਨ ਪਹਿਲਾਂ ਪਟਿਆਲੇ ਵਿੱਚ ਧੱਕਾਸ਼ਾਹੀ ਹੋਈ ਹੈ, ਉਹਨਾਂ ਨੂੰ ਬੇਰਹਿਮੀ ਨਾਲ ਕੁੱਟਿਆ ਗਿਆ ਤੇ ਸਾਡੀਆਂ ਜੋ ਬੀਬੀਆਂ ਸੀਗੀਆਂ ਅਧਿਆਪਕ, ਉਹਨਾਂ ਦੀ ਬੇਪੱਤੀ ਹੋਈ ਹੈ। ਉਸ ਦੇ ਵਿਰੋਧ 'ਚ ਅਸੀਂ ਇਹ ਕੰਮ ਰੋਕੋ ਮਸਤਾ ਲਿਆਂਦਾ ਸੀ ਵੀ ਸਾਰੇ ਕੰਮ ਰੋਕ ਕੇ ਅੱਜ ਇਸ ਮੁੱਦੇ ਤੇ ਬਹਿਸ ਕੀਤੀ ਜਾਵੇ। ਸਾਨੂੰ ਦੁੱਖ ਨਾਲ ਕਹਿਣਾ ਪੈਂਦਾ ਹੈ ਵੀ ਸਪੀਕਰ ਸਾਹਿਬ ਨੇ ਇਸ ਮਸਲੇ ਨੂੰ ਇੱਕ ਆਮ ਕਾਨੂੰਨ ਵਿਵਸਥਾ ਦਾ ਮਸਲਾ ਦੱਸ ਕੇ ਸਾਡਾ ਜਿਹੜਾ ਮਤਾ ਉਹ ਰਿਜੈਕਟ ਕਰਤਾ। ਸੋ ਉਸ ਮਤੇ ਨੂੰ ਰਿਜੈਕਟ ਕਰਨ ਦੇ ਵਿਰੋਧ 'ਚ ਅਸੀਂ ਜਿਹੜਾ ਹੈ ਅੱਜ ਪ੍ਰਦਰਸ਼ਨ ਵੀ ਕੀਤਾ ਹੈ ਤੇ ਉਹਨਾਂ ਨੂੰ ਅੱਜ ਵਿਧਾਨ ਸਭਾ 'ਚੋਂ ਅਸੀਂ ਵਾਕਆਊਟ ਵੀ ਕੀਤਾ ਹੈ। ਸਾਡੀਆਂ ਜੋ ਮੰਗਾਂ ਨੇ, ਸਾਡੀਆਂ ਇਹੀ ਨੇ ਵੀ ਇੱਕ ਤਾਂ ਜਿਹੜੇ ਅਧਿਆਪਕ ਸੀ ਉਹ ਬੜੇ ਸ਼ਾਂਤਮਈ ਢੰਗ ਦੇ ਨਾਲ ਆਪਦੀਆਂ ਜਾਇਜ਼ ਮੰਗਾਂ, ਆਪਦੇ ਜੋ ਲੋਕਤੰਤਰ ਅਧਿਕਾਰ ਨੇ ਉਹਨਾਂ ਉਹਨਾਂ ਦੇ ਤਹਿਤ ਉਹ ਜਿਹੜੀ ਸਾਰਾ ਪ੍ਰਦਰਸ਼ਨ ਕਰ ਰਹੇ ਸੀ, ਪਰ ਜਿਸ ਤਰ੍ਹਾਂ ਉਹਨਾਂ ਨੂੰ ਬੇਰਹਿਮੀ ਨਾਲ ਕੁੱਟਿਆ ਗਿਆ, ਅੱਜ ਜਿਹੜਾ ਅਧਿਆਪਕ ਜਿਹੜਾ ਸਾਡੇ ਸਮਾਜ ਦਾ ਸਿਰਜਣਹਾਰ ਹੈ, ਉਹਦੇ ਨਾਲ ਇਸ ਤਰ੍ਹਾਂ ਦੀ ਬੇਰਹਿਮੀ ਹੋ ਰਹੀ ਹੈ, ਤਾਂ ਆਮ ਲੋਕ ਜਿਹੜਾ ਕੀ ਆਸ ਰੱਖ ਸਕਦੇ ਸਰਕਾਰ ਤੋਂ? ਸੋ ਸਾਡੀ ਬੜੀ ਜ਼ੋਰਦਾਰ ਢੰਗ ਨਾਲ ਅਸੀਂ ਚਾਹੁੰਦੇ ਹਾਂ ਵੀ ਇੱਕ ਤਾਂ ਜਿਹੜੇ ਮੁਲਾਜ਼ਮਾਂ ਨੇ ਇਹ ਕਾਰਵਾਈ ਕੀਤੀ ਹੈ, ਸੀਨੀਅਰ ਅਧਿਕਾਰੀ ਜਿਹੜਾ ਵੀ ਕੋਈ ਜ਼ਿੰਮੇਵਾਰ ਹੈ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇ। ਜੋ ਝੂਠੇ ਕੇਸ ਰਜਿਸਟਰ ਕੀਤੇ ਗਏ ਨੇ ਇਹਨਾਂ ਅਧਿਆਪਕਾਂ ਦੇ ਖਿਲਾਫ, ਉਹ ਕੇਸ ਵਾਪਸ ਹੋਣੇ ਚਾਹੀਦੇ ਨੇ ਤੇ ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਮੰਨੀਆਂ ਜਾਣੀਆਂ ਚਾਹੀਦੀਆਂ, ਕਿਉਂਕਿ ਸਾਰੀਆਂ ਮੰਗਾਂ ਜੇ ਤੁਸੀਂ ਨਿਗਾਹ ਮਾਰੋਗੇ ਬਹੁਤ ਜਾਇਜ਼ ਮੰਗਾਂ ਨੇ। ਤੇ ਅਸੀਂ ਜਿਹੜਾ ਸ਼੍ਰੋਮਣੀ Akali Dal ਦੀ ਸਰਕਾਰ ਨੇ ਜਿਹੜਾ ਬਿੱਲ ਲਿਆਂਦਾ ਸੀਗਾ, ਜਿਹੜਾ ਮੁਲਾਜ਼ਮਾਂ ਨੂੰ ਕੰਟਰੈਕਟ ਤੇ ਜਿਹੜੇ ਕੰਮ ਕਰ ਰਹੇ ਮੁਲਾਜ਼ਮ ਨੇ ਉਹਨਾਂ ਨੂੰ ਰੈਗੂਲਰ ਕਰਨ ਵਾਸਤੇ, ਉਹਦੇ ਵਿੱਚ ਇਹ ਸਾਰੇ ਕਵਰ ਹੁੰਦੇ ਸੀ, ਪਰ ਇਹਨਾਂ ਨੇ ਆਉਂਦੇ ਹੀ ਉਹ ਬਿੱਲ ਨੂੰ ਜਿਹੜਾ ਹੈ ਰੱਦ ਕਰਕੇ ਇਹ ਸਾਰਾ ਜਿਹੜਾ ਕੰਮ ਵਿੱਚ ਜਿਹੜਾ ਰੋਕ ਲਾਤੀ। ਸੋ ਇਸ ਕਰਕੇ ਸਾਰਾ ਜਾਇਜ਼ ਮੰਗਾਂ ਜਿਹੜੀਆਂ ਉਹ ਨਾ ਮੰਨਣ ਤੇ ਉਹਨਾਂ ਦੇ ਨਾਲ ਇਹ ਹੋਇਆ। ਅਸੀਂ ਇਹਦਾ ਪੂਰਾ ਸ਼੍ਰੋਮਣੀ Akali Dal ਤੇ ਭਾਜਪਾ ਦੀ ਸਾਰੀ ਲੀਡਰਸ਼ਿਪ ਅਧਿਆਪਕਾਂ ਦੇ ਨਾਲ, ਮੁਲਾਜ਼ਮਾਂ ਦੇ ਨਾਲ ਅਸੀਂ ਖੜੇ ਹਾਂ ਤੇ ਇਸ ਕਾਰਵਾਈ ਦਾ ਸਖਤ ਵਿਰੋਧ ਕਰਦੇ ਹਾਂ ਤੇ ਫਿਰ ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹਦੀ ਜਿਹੜੀ ਹੈ ਖੁੱਲੀ ਬਹਿਸ ਜਿਹੜੀ ਵਿਧਾਨ ਸਭਾ 'ਚ ਹੋਣੀ ਚਾਹੀਦੀ।
ਤੇ ਬਾਹਰ ਵੀ ਕੁਝ ਕਰੋਗੇ ਸੰਸਦ ਤੋਂ ਬਾਹਰਲੇ ਪਾਸੇ ਅਧਿਆਪਕਾਂ ਦੇ ਪੱਖ 'ਚ?
ਅਸੀਂ ਅਧਿਆਪਕਾਂ ਦੇ ਨਾਲ ਦੇਖੋ, ਅਸੀਂ ਗੱਲ ਰੱਖਣੀ ਹੈ। ਹਜੇ ਹੁਣ ਡਿਸਕਸ਼ਨ ਹੋਊ ਗਵਰਨਰ ਐਡਰੈਸ ਤੇ, ਜੇ ਇਹ ਸਪੈਸ਼ਲ ਨਾ ਦਿੱਤਾ, ਇਸ ਖਾਸ ਇਸ ਮੁੱਦੇ ਤੇ ਡਿਸਕਸ਼ਨ ਨਾ ਅਲਾਉ ਹੋਈ, ਤਾਂ ਅਸੀਂ ਜਿਹੜਾ ਹੈ ਉਹ ਗਵਰਨਰ ਐਡਰੈਸ ਤੇ ਇਸ ਗੱਲ ਨੂੰ ਮੁੱਦੇ ਨੂੰ ਉਠਾਵਾਂਗੇ। ਸੋ ਅਸੀਂ ਸਾਡਾ ਡਿਊਟੀ ਹੈ ਵੀ ਵਿਧਾਨ ਸਭਾ ਦੇ ਵਿੱਚ ਮਸਲੇ ਉਠਾਉਣੇ। ਉਹ ਹੁਣ ਜਿਹੜਾ ਅਸੀਂ ਦੁਬਾਰੇ ਵਿਧਾਨ ਸਭਾ ਦੇ ਵਿੱਚ ਅਸੀਂ ਜਾ ਰਹੇ ਹਾਂ, ਉੱਥੇ ਜਿਹੜਾ ਸਾਰੇ ਮਸਲੇ ਨੂੰ ਉਠਾਵਾਂਗੇ।
ਮਜੀਠੀਆ ਸਾਹਿਬ, ਸਰ, ਸਰ ਤੁਸੀਂ ਆ ਜਾਓ, ਸੈਂਟਰ ਚ ਆ ਜਾਓ ਸਰ।
ਜਦ ਬਾਕ ਇੱਕ ਆ ਗੱਲ ਕਰ ਦੋ ਨਾ ਕਿ ਹੁਣ ਆਮ ਆਮ ਕਾਨੂੰਨ
ਮਜੀਠੀਆ ਸਾਹਿਬ,
ਦੇਖੋ, ਆ
ਕਹਿ
ਤੁਸੀਂ ਆ ਜਾਓ।
ਉਹਨਾਂ ਦੀ ਆ ਚਿੱਠੀ ਦਿੱਤੀ ਆ ਉਹਨਾਂ ਨੇ, ਸਪੀਕਰ ਸਾਹਿਬ ਨੇ, ਤੁਸੀਂ ਪੜ੍ਹ ਸਕਦੇ ਹੋ ਕਿ ਨਿਯਮ ਇਕਾਹਠ ਧਾਰਾ ਦਸ ਦੇ ਅਧੀਨ ਅਸਵੀਕਾਰ ਕਰ ਦਿੱਤਾ ਕਿਉਂਕਿ ਇਹ ਇੱਕ ਆਮ ਕਾਨੂੰਨ ਵਿਵਸਥਾ ਦਾ ਮਸਲਾ ਹੈ।
ਸਪੀਕਰ,
ਹੁਣ ਜੇ ਹਜ਼ਾਰਾਂ ਲੋਕਾਂ ਨਾਲ ਜਦ ਕੁੱਟਮਾਰ ਹੋ ਰਹੀ ਹੈ, ਉਹਨੂੰ ਆਮ ਕਾਨੂੰਨ ਵਿਵਸਥਾ ਦਾ ਮਸਲਾ ਦੱਸਿਆ ਜਾ ਰਿਹਾ ਹੈ, ਤੇ ਤੁਸੀਂ ਸਰਕਾਰ ਦੀ ਸੰਜੀਦਗੀ ਤੇ ਹਮਦਰਦੀ ਦਾ ਤੁਸੀਂ ਖੁਦ ਇਸ ਗੱਲ ਦਾ ਅਹਿਸਾਸ ਲਾ ਸਕਦੇ ਹੋ।
ਔਰ ਜਿਵੇਂ ਅਧਿਆਪਕਾਂ ਨੇ ਅਧਿਆਪਕਾਂ ਨੇ ਇਹ ਗੱਲ ਕੀਤੀ ਹੈ ਕਿ ਪਟਿਆਲੇ ਸ਼ਹਿਰ 'ਚ ਅਨਪ੍ਰੋਵੋਕ ਤਰੀਕੇ ਨਾਲ, ਉਹ ਸ਼ਾਂਤਮਈ ਸੰਵਿਧਾਨਿਕ ਤੌਰ ਤੇ ਡੈਮੋਨਸਟ੍ਰੇਟ ਕਰਨਾ, ਪ੍ਰੋਟੈਸਟ ਕਰਨਾ ਅਧਿਕਾਰ ਹੈ, ਕਨਸਟੀਟਿਊਸ਼ਨਲ ਅਧਿਕਾਰ ਹੈ, ਸੰਵਿਧਾਨ ਨੇ ਸਾਨੂੰ ਦਿੱਤਾ, ਉਹ ਕਰ ਰਹੇ ਸੀ।
ਸਰ ਸੈਂਟਰ ਸਾਹਮਣੇ ਆ ਜਾਓ, ਸੈਂਟਰ ਚ ਆ ਜਾਓ ਜੀ।
ਅਧਿਆਪਕ ਮਹਿਸੂਸ ਕਰਦੇ ਕਿ ਪਟਿਆਲੇ ਤੇ ਜੋ ਕੁਝ ਸਾਡੇ ਨਾਲ ਹੋਇਆ, ਇਹ ਮੁੱਖ ਮੰਤਰੀ ਸਾਹਿਬ ਦੇ ਇਸ਼ਾਰੇ ਤੇ ਫਿਰ ਸਾਡੇ ਨਾਲ ਇਹ ਕੁੱਟਮਾਰ ਹੋਈ ਹੈ ਜਾਂ ਸਾਡੇ ਨਾਲ ਸਾਡੀਆਂ ਧੀਆਂ ਭੈਣਾਂ ਦੀ ਬੇਪੱਤੀ ਕੀਤੀ ਗਈ। ਉਹ ਸਾਰੀਆਂ ਗੱਲਾਂ ਬੜਾ ਗੰਭੀਰ ਮੁੱਦਾ ਸੀ। ਜਿਵੇਂ ਢੀਂਡਸਾ ਸਾਹਿਬ ਨੇ ਦੱਸਿਆ, ਸ਼੍ਰੋਮਣੀ Akali Dal ਬੀਜੇਪੀ ਦੇ ਲੈਜਿਸਲੇਚਰ ਉਸ 'ਚ ਡਿਸਕਸ਼ਨ ਚਾਹੁੰਦੇ ਸਨ ਕਿ ਜਿਨ੍ਹਾਂ ਮੇਲ ਮੁਲਾਜ਼ਮਾਂ ਨੇ, ਅਫਸਰਾਂ ਨੇ, ਪੁਲਿਸ ਅਧਿਕਾਰੀਆਂ ਨੇ ਸਾਡੀਆਂ ਧੀਆਂ ਭੈਣਾਂ ਨਾਲ, ਜਿਹੜੀਆਂ ਟੀਚਰ ਸਾਹਿਬਾਨਾਂ ਨਾਲ ਉਹਨਾਂ ਨੇ ਬਦਸਲੂਕੀ ਕੀਤੀ ਹੈ, ਬੇਪੱਤੀ ਕੀਤੀ ਹੈ, ਕਿ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਬਣਦੀ ਤੇ ਉਹਨਾਂ ਦੇ ਪਰਚੇ ਕੈਂਸਲ ਕੀਤੇ ਜਾਣ, ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣ। Thank you.
ਮੁਰਦਾਬਾਦ, ਮੁਰਦਾਬਾਦ। ਸ਼ਰਮਾ ਜੀ,
ਚਲੋ ਬਾਬਾ ਜੀ, ਅੱਗੇ ਜਾ ਕੇ ਕਰੋ।
ਸ਼ਰਮਾ ਜੀ, ਆਪਾਂ ਹੁਣ ਚਾਰ ਪੰਜ ਦਿਨ ਕੋਈ ਨਾਰਾ ਨਹੀਂ ਲਾਉਣਾ, ਉਹਨੂੰ ਪਹਿਲਾਂ ਬਾਹਰ ਕੱਢ ਲਈਏ।
ਢੀਂਡਸਾ ਸਾਹਿਬ ਤੇ ਸਾਡੇ ਵੱਲੋਂ, ਸ਼੍ਰੋਮਣੀ Akali Dal ਬੀਜੇਪੀ ਵੱਲੋਂ ਐਡਜਰਨਮੈਂਟ ਮੋਸ਼ਨ ਲੈ ਕੇ ਆਏ ਸੀ ਕਿ ਸਭ ਤੋਂ ਜਿਹੜੀ ਇੰਪੋਰਟੈਂਟ ਡਿਸਕਸ਼ਨ
ਪੂਰੀ ਵਾਈਟ ਹੋ ਗਈ।
ਉਹ ਟੀਚਰਾਂ
ਇੱਕ
ਤੇ ਉਹਨਾਂ ਦੀ ਸਰਕਾਰ
ਤਾਂ ਤੁਸੀਂ ਸੁਣਿਆ, ਫਿਲਹਾਲ ਸ਼੍ਰੋਮਣੀ Akali Dal ਵੱਲੋਂ ਵਾਕਆਊਟ ਕੀਤਾ ਗਿਆ ਹੈ ਕਿਉਂਕਿ ਜੋ ਪਟਿਆਲੇ ਦੇ ਵਿੱਚ ਟੀਚਰਾਂ ਦੇ ਨਾਲ ਬਦਸਲੂਕੀ ਹੋਈ, ਟੀਚਰਾਂ ਨੂੰ ਮਾਰਿਆ ਕੁੱਟਿਆ ਗਿਆ, ਉਸ ਦੇ ਵਿਰੋਧ ਦੇ ਚਲਦਿਆਂ ਕੰਮ ਰੋਕੂ ਪ੍ਰਸਤਾਵ ਦਿੱਤਾ ਗਿਆ। ਵਿਧਾਨ ਸਭਾ ਸਪੀਕਰ ਵੱਲੋਂ ਪ੍ਰਸਤਾਵ ਨੂੰ ਮਨਜ਼ੂਰ ਨਹੀਂ ਕੀਤਾ ਗਿਆ।
ਜਿਸ ਦਾ ਵਿਰੋਧ ਕਰਦਿਆਂ ਵਾਕਆਊਟ ਕੀਤਾ ਗਿਆ ਸ਼੍ਰੋਮਣੀ Akali Dal ਦੇ ਭਾਜਪਾ ਦੇ ਵਿਧਾਇਕਾਂ ਦੇ ਵੱਲੋਂ। ਫਿਲਹਾਲ ਇੱਕੋ ਹੀ ਮੰਗ ਹੈ ਕਿ ਟੀਚਰਾਂ ਦੇ ਉੱਤੇ ਦਰਜ ਹੋਏ ਜੋ ਪਰਚੇ ਨੇ ਉਹ ਵਾਪਸ ਲਏ ਜਾਣ ਤੇ ਇਸ ਮੁੱਦੇ ਤੇ ਵਿਧਾਨ ਸਭਾ ਦੇ ਵਿੱਚ ਬਹਿਸ ਕੀਤੀ ਜਾਵੇ। ਹੁਣ ਕੀ ਵਿਧਾਨ ਸਭਾ ਦੇ ਵਿੱਚ ਟੀਚਰਾਂ ਦਾ ਮੁੱਦਾ, ਟੀਚਰਾਂ ਨਾਲ ਹੋਈ ਕੁੱਟਮਾਰ ਦਾ ਮੁੱਦਾ ਗੂੰਜੇਗਾ, ਬਹਿਸ ਹੋਵੇਗੀ ਜਾਂ ਨਹੀਂ, ਇਹ ਵੇਖਣਾ ਦਿਲਚਸਪ ਰਹੇਗਾ। ਫਿਲਹਾਲ ਵੀਡੀਓ ਜਰਨਲਿਸਟ ਲਲਿਤ ਪਾਂਡੇ ਦੇ ਨਾਲ ਠਾਕੁਰ ਅਮਨਦੀਪ ਸਿੰਘ, Daily Post Punjabi, Chandigarh.